ਪੰਜਾਬ ਵਿੱਚ ਆਏ ਭਿਆਨਕ ਹੜ੍ਹਾਂ ਅਤੇ ਤੇਜ਼ ਬਾਰਿਸ਼ਾਂ ਕਾਰਨ ਹੜ੍ਹ ਪੀੜਤ ਇਲਾਕਿਆਂ ਦੇ ਨਾਜ਼ੁਕ ਹਾਲਾਤ ਹੋ ਗਏ ਹਨ। ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਹੜ੍ਹ ਪੀੜਤਾਂ ਨੂੰ ਸਹਿਯੋਗ ਦੇਣ ਲਈ ਸੰਤ ਬਾਬਾ ਰੇਸ਼ਮ ਸਿੰਘ ਜੀ ਖੁਖਰਾਣਾ ਮੱਲਾਂ ਵਾਲਾ ਦੇ ਹੜ੍ਹ ਪ੍ਰਭਾਵਿਤ ਦਰਿਆ ਵਿੱਚ ਘਿਰੇ ਹੋਏ ਪਿੰਡ ਅੱਲੇਵਾਲਾ ਫੱਤੇਵਾਲਾ ਵਿਖੇ ਪਹੁੰਚੇ, ਜਿੱਥੇ ਸੰਤ ਬਾਬਾ ਰੇਸ਼ਮ ਸਿੰਘ ਜੀ ਦੀ ਸਰਪ੍ਰਸਤੀ ਵਿੱਚ ਪਿੰਡ ਖੁਖਰਾਣਾ ਦੇ ਨੌਜਵਾਨਾਂ ਨੇ ਇੱਕ ਸੌ ਪੰਜਾਹ ਪਰਿਵਾਰਾਂ ਨੂੰ ਘਰ ਘਰ ਜਾ ਕੇ ਸੁੱਕਾ ਰਾਸ਼ਨ ਵੰਡਿਆ। ਇਸ ਸਮੇਂ ਪੰਥਕ ਆਗੂ ਰਣਜੀਤ ਸਿੰਘ ਵਾਂਦਰ ਵੀ ਉਹਨਾਂ ਦੇ ਨਾਲ ਹਾਜ਼ਰ ਸਨ। ਪਿੰਡ ਅੱਲੇਵਾਲਾ ਦੇ ਸਰਪੰਚ ਨਿਰਮਲ ਸਿੰਘ ਨੇ ਬਾਬਾ ਰੇਸ਼ਮ ਸਿੰਘ ਜੀ ਨੂੰ ਉੱਥੋਂ ਦੀ ਸਥਿਤੀ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਬਾਬਾ ਰੇਸ਼ਮ ਸਿੰਘ ਜੀ ਨੇ ਪਿੰਡ ਵਾਸੀਆਂ ਨਾਲ ਉੱਥੋਂ ਦੀਆਂ ਜ਼ਰੂਰਤਾਂ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ ਅਤੇ ਉੱਥੋਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿਵਾਇਆ। ਬਾਬਾ ਜੀ ਨੇ ਕਿਹਾ ਕਿ ਅਗਲੇ ਪੜਾਅ ਵਿੱਚ ਡੀਜ਼ਲ ਅਤੇ ਟਰੈਕਟਰ ਲਿਆ ਕੇ ਖੇਤਾਂ ਨੂੰ ਪੱਧਰਾ ਕਰਨ ਵਿੱਚ ਸਹਿਯੋਗ ਕਰਾਂਗੇ। ਰਸਤੇ ਵਿੱਚ ਲੋਕੋ ਖੁਰਦ ਦੇ ਸਰਪੰਚ ਜਗਤਾਰ ਸਿੰਘ ਜੀ ਵੱਲੋਂ ਸੇਵਾਦਾਰਾਂ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਪਿੰਡ ਅੱਲੇਆਣਾ ਦੇ ਸਰਪੰਚ ਨਿਰਮਲ ਸਿੰਘ ਨੇ ਬਾਬਾ ਰੇਸ਼ਮ ਸਿੰਘ ਜੀ ਅਤੇ ਆਏ ਹੋਏ ਸਾਰੇ ਸੇਵਾਦਾਰਾਂ ਦਾ ਧੰਨਵਾਦ ਕੀਤਾ।
ਬਾਬਾ ਜੀ, ਪਹਿਲਾਂ ਥੋਥੋਂ ਸ਼ੁਰੂਆਤ ਆ ਪਾਣੀ ਦੀ ਪੇਟੀ ਆ ਰਹੀ,
ਬੋਲੇ ਸੋ ਨਿਹਾਲ।
ਇਹਦੇ ਵਿੱਚ ਸਰੋਂ ਦਾ ਤੇਲ ਜੋ ਸਾਬਣ ਸਰਫ ਸਭ ਕੁਝ ਆ ਦੇ ਦਿਓ।
ਆ ਪਾਣੀ ਪੀਣੀ ਗਾਹ ਰੱਖ ਦਿਓ ਅੰਦਰ। ਰਸੋਈ ਦਾ ਸਮਾਨ ਸਾਰਾ ਆਪ ਰੱਖੋ ਆ ਬੁੱਢੇ ਫੜਾ ਦੇ।
ਹਾਂ, ਤੇ ਪਾਣੀ ਵੀ ਦਿਓ, ਵੈਸੇ ਦੇ ਹੀ ਚੱਲੋ। ਆ ਮਾਤਾ ਨੂੰ ਦੇ ਦਿਓ, ਜਿਹੜੇ ਖੜੇ ਆ ਦੇ ਦਿਓ।
ਫੜਾਈ ਚਲੋ, ਗਾਂ ਜਾਣਾ ਖੜੇ ਫੜਾਈ ਚਲੋ।
ਆ ਲੈ ਲਓ, ਲਓ।
ਪਾਣੀ ਵੀ ਲੈ ਲਓ। ਆ ਦਿਓ ਪਾਣੀ ਵੀ ਲੈ ਜਾਓ ਨਾਲ। ਦੇ ਦਿਓ ਪਾਣੀ ਵੀ। ਪਾਣੀ ਦੀ ਪੇਟੀ ਲਈਓ। ਹਾਂਜੀ, ਹੋਰ ਵੀ ਹੈ ਕੋਈ?
ਕੁਤਬੇ ਦਾ ਦੇ ਦਿਓ, ਦੇ ਦਿਓ, ਦੇ ਦਿਓ, ਲੈ ਲਓ, ਦੇ ਦਿਓ ਭਾਈ।
ਆ ਪਾਣੀ ਦੀ
ਆਇਓ ਚਾਚੀ, ਦੁਕਾਨ 'ਚ ਲੈ ਜਾਓ। ਆ ਜਾਓ, ਆ ਜਾਓ ਭਾਈ, ਆ ਜਾਓ, ਕੋਈ ਨਹੀਂ, ਆ ਜਾਓ। ਪਾਣੀ ਵੀ ਦੇ ਦਿਓ, ਪੇਟੀ ਪਾਣੀ ਫੜਾਏ, ਪਾਣੀ
ਪਾਣੀ ਫੜਾ। ਇੱਕ ਇੱਕ ਪੇਟੀ ਪਾਣੀ ਦੇ ਦਿਓ।
ਮੋਗੇ ਸਾਈਡ ਤੇ ਆ ਜੀ।
ਠੀਕ ਹੈ, ਇਹਨਾਂ ਦੇ ਜ਼ਰੂਰ ਆਵੇ ਬਾਈ, ਨਾ ਗੱਡੀ 'ਚ ਔਖੇ ਹੋ ਕੇ।
ਹੋਰ ਤਾਂ ਨਹੀਂ? ਹੋਰ ਬਈ? ਹਾਂ, ਬਸ ਇੱਥੇ ਫੜਾ ਦਿਓ। ਠੀਕ ਆ, ਫੇਰ ਛਡਾ ਦੇ। ਚਾਰ ਪੇਟੀਆਂ ਪਾਣੀ ਦੀਆਂ, ਇੱਕ ਪੇਟੀ ਲਿਆਈ ਇੱਕ। ਚਾਰ ਘਰ ਆ ਸਰਪੰਚ ਸਾਹਿਬਾਂ ਦਾ, ਚੌਂ ਨੂੰ ਦੋ ਹੱਥ।
ਜ਼ਰੂਰ ਮੰਨੂ ਜੇ ਜ਼ਿਆਦਾ ਖਤਰਾ ਮੇਰੇ ਖੁਸ਼ ਚਾਹੀਦੇ ਆ।
ਆ ਲੈ ਜਾ ਪਾਣੀ
ਪਾਣੀ ਹੋਰ ਲੈ ਜਾਓ।
ਆ ਲੈ ਪਾਣੀ ਪਿਆ। ਪਾਣੀ ਤੇ ਵਾਧੂ। ਚਾਰ ਲੈ ਗਏ।
ਆ ਦੋ।
ਚਲੋ ਬਾਈ।
ਬਗੀਚਾ ਆ ਲਵਾਓ ਵਧੀਆ ਤੇਰਾ ਰਾਸ਼ਨ ਬਲਕਾਰ ਸਿੰਘ ਹੋਊਗਾ।
ਪਾਣੀ ਦੇ ਬੋ ਪੈਸੇ ਲਾ ਲਈ। ਪਾਣੀ ਲਿਆ। ਤਿੰਨ ਪੇਟੀਆਂ ਦੋ ਆ ਗਈ, ਇੱਕ ਹੋਰ ਲੈ, ਇੱਕ ਲੈ।
ਹਾਂ, ਇਹ ਥੋੜੇ ਜਿਹੇ ਰੱਖਿਆ ਜਾ ਜਾ।
ਕੱਲ ਹੀ ਚਾਰ ਆ ਗਿਆ ਸਾਢੇ ਤਿੰਨ ਸੌ ਕਾਟ ਇਸ ਨਾਲ ਲਾ ਕੇ
ਜੋਰ ਲਾਉਂਦਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਸਭ ਸੰਗਤਾਂ ਨੂੰ ਪਤਾ ਕਿ ਜੋ ਇਸ ਇਲਾਕੇ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਆ, ਹੜ੍ਹਾਂ ਦੀ ਮਾਰ ਨੂੰ ਬਚਾਉਣ ਵਾਸਤੇ ਸਾਡੀਆਂ ਸਿੱਖ ਸੰਸਥਾਵਾਂ, ਮਹਾਂਪੁਰਸ਼ ਔਰ ਨਗਰਾਂ ਤੋਂ ਪੰਚਾਇਤਾਂ, ਕਲੱਬਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਅੱਜ ਇਸੇ ਤਰ੍ਹਾਂ ਬਾਬਾ ਰੇਸ਼ਮ ਸਿੰਘ ਜੀ ਖਖਰਾਣੇ ਤੋਂ ਔਰ ਇਨ- ਉਹਨਾਂ ਦੇ ਪਿੰਡ ਤੋਂ ਸਾਰੀ ਸੰਗਤ ਇਕੱਠੀ ਹੋ ਕੇ ਸਾਡੇ ਪਿੰਡ ਰਾਸ਼ਨ ਪਾਣੀ ਲੈ ਕੇ ਪਹੁੰਚੇ ਆ। ਇਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਇਸ ਕ- ਦੁੱਖ ਦੀ ਘੜੀ ਦੇ ਵਿੱਚ ਸਾਡਾ ਸਹਿਯੋਗ ਦਿੱਤਾ। ਅਸੀਂ ਅੱਗੇ ਤੋਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਲੋਕਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਵੇ, ਜਿਸ ਤਰ੍ਹਾਂ ਖਾਦ ਵਗੈਰਾ ਜਾਂ ਕੋਈ ਡੰਗਰਾਂ ਵਾਸਤੇ ਰਾਸ਼ਨ ਪਾਣੀ ਲੈ ਕੇ ਆਇਆ ਜਾਵੇ। ਰਸਤਾਂ ਦਾ ਸਾਡੇ ਪਿੰਡ ਬਹੁਤ ਆਈਆਂ ਜੀ। ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਆਹ ਜਿਹੜੀ ਸੜਕ ਆ, ਇਹ ਦੋ ਹਜ਼ਾਰ ਤੇਈ ਦੀ ਟੁੱਟੀ ਹੋਈ ਹੈ ਜੀ। ਪਿੱਛੇ ਵੀ ਸਰਕਾਰ ਨੇ ਸਾਡਾ ਇਹ ਸੜਕ ਟੁੱਟੀ ਦੀ ਟੁੱਟੀ ਰਹਿ ਗਈ, ਹੁਣ ਉਸ ਤੋਂ ਵੱਧ ਖਰਾਬ ਹੋ ਗਈ ਆ। ਇਹ ਸਾਡੀ ਸੜਕ ਬਕਾਇਦਾ ਪ੍ਰਸ਼ਾਸਨ ਬਣਵਾਵੇ। ਅਗਰ ਨਾ ਕਿਸੇ ਨੇ ਕੋਈ ਸਾਡੀ ਸਾਰ ਲਈ ਤੇ ਕਿਸੇ ਮ- ਸੰਤ ਮਹਾਂਪੁਰਸ਼ ਨੂੰ ਬੇਨਤੀ ਕਰਾਂਗੇ, ਉਹਨਾਂ ਨੇ ਸਾਡਾ ਸਹਿਯੋਗ ਦੇਣਾ ਤੇ ਉਹਨਾਂ ਨੇ ਬਣਾਉਣੀ ਆ। ਕੋਈ ਆਸ ਤੇ ਨਹੀਂ ਪੂਰਨ ਸਰਕਾਰਾਂ ਤੋਂ, ਪਰ ਅਸੀਂ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੱਲਾਂ ਵਾਲਿਆਂ ਦੇ ਨੇੜੇ ਪਿੰਡ ਆਲੇਵਾਲਾ ਨਾਲ ਸਰਪੰਚ ਸਾਹਿਬ ਅਤੇ ਬਾਬਾ ਰੇਸ਼ਮ ਸਿੰਘ ਜੀ ਅਗਵਾਈ ਦੇ ਵਿੱਚ ਪਿੰਡ ਖਖਰਾਣੇ ਦੀਆਂ ਸੰਗਤਾਂ ਵੱਲੋਂ ਅੱਜ ਹੜ੍ਹਾਂ ਦੀ ਮਾਰ ਝੱਲ ਰਹੇ ਲੋਕ, ਉਹਨਾਂ ਦੀ ਮਦਦ ਵਾਸਤੇ ਸੰਗਤਾਂ ਦੇ ਸਮੇਤ ਰਾਸ਼ਨ ਪਾਣੀ ਲੈ ਕੇ ਜਗਤਾਰ ਸਿੰਘ ਜੀ ਸਰਪੰਚ ਸਾਹਿਬ ਲੌਕੇ ਵਾਲੇ ਉਹ ਵੀ ਆਏ ਨੇ ਸਾਡੇ ਨਾਲ, ਨਿਰਮਲ ਸਿੰਘ ਜੀ ਸਰਪੰਚ ਸਾਹਿਬ ਖੜੇ ਨੇ। ਸਾਰੀਆਂ ਸੰਗਤਾਂ, ਵੱਖ-ਵੱਖ ਸੰਸਥਾਵਾਂ, ਇੱਧਰ ਵੀ ਸੰਗਤਾਂ ਰਾਸ਼ਨ ਪਾਣੀ ਲੈ ਕੇ ਆਈਆਂ।
ਹਜੂਰ ਸਾਹਿਬ ਵਾਲੇ ਸਿੰਘ ਬਾਬਾ ਦਵਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ,
ਹਜੂਰ ਸਾਹਿਬ ਵਾਲੇ ਬਾਬਾ ਨਗਿੰਦਰ ਸਿੰਘ ਜੀ ਤੇ ਬਲਵਿੰਦਰ ਸਿੰਘ ਉਹਨਾਂ ਵੱਲੋਂ ਤੇ ਜਥੇਦਾਰ ਸਤਨਾਮ ਸਿੰਘ ਜੀ, ਇਹ ਸਾਰੀਆਂ ਸੰਸਥਾਵਾਂ ਜਿਹੜੀਆਂ ਇੱਥੇ ਰਾਸ਼ਨ ਪਾਣੀ ਲੈ ਕੇ ਪਹੁੰਚ ਰਹੀਆਂ।
ਇੱਥੋਂ ਦੇ ਰਹਿਣ ਵਾਲੇ ਡਾਕਟਰ ਜਹੇਦਾਰ ਸਤਨਾਮ ਸਿੰਘ ਜੀ।
ਜਿਵੇਂ ਸਰਪੰਚ ਸਾਹਿਬ ਨੇ ਅਪੀਲ ਕੀਤੀ ਹੈ, ਜਿਹੜੀ ਚੀਜ਼ ਦੀ ਲੋੜ ਹੈ ਉਹ ਇਦੋਂ ਗਾਂਹ ਸੰਗਤਾਂ ਉਹ ਲੈ ਕੇ ਆਉਣ, ਤੇ ਸਰਕਾਰਾਂ ਨੂੰ ਵੀ ਅਪੀਲ ਹੈ ਇਹਨਾਂ ਦੇ ਜੋ ਵੀ ਮੰਗਾਂ ਹੈ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਵੱਧ ਤੋਂ ਵੱਧ ਸੰਗਤਾਂ ਉਪਰਾਲੇ ਕਰ ਰਹੀਆਂ ਤੇ ਕਰਨੇ ਵੀ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੈਂ ਨਿਰਮਲ ਸਿੰਘ, ਸਾਬਕਾ ਸਰਪੰਚ ਪਿੰਡ ਆਲੇਵਾਲਾ। ਇੱਧਰ ਪਿੰਡ ਆਲੇਵਾਲਾ ਜੀ, ਫਤਿਹ ਵਾਲਾ, ਆਸ਼ੀਕੇ, ਮਾਸ਼ੀਕੇ, ਤੰਨਾ ਬੱਗਾ, ਬੋਤਲ ਬੱਗਾ ਤੇ ਇੱਧਰ ਅੱਗੇ ਫਿਰੋਜ਼ਪੁਰ ਤਹਿਸੀਲ ਦੇ ਪਿੰਡ ਪੈ ਜਾਂਦੇ ਆ ਜੀ, ਬਸਤੀ ਕੁਤਬਦੀਨ ਵਾਲੇ, ਕਾਲੇ ਕੇ ਥਾੜ, ਧੀਰਾ ਘਾਰਾ, ਬੰਡਾਲਾ ਤੇ ਮਤਲਬ ਹੋਰ ਕਾਫੀ ਪਿੰਡ ਅੱਗੇ ਪੈਂਦੇ ਜੀ।
ਹਾਂਜੀ। ਹਾਂਜੀ। ਜੀ। ਹਾਂਜੀ। ਜੀ।
ਤਕਰੀਬਨ ਹੈਡ ਤੋਂ ਲੈ ਕੇ ਤੇ ਕੋਈ ਵੀਹ ਪੱਚੀ ਪਿੰਡ ਆ ਜੀ।
ਹੁਣ ਆਪਾਂ ਜਿੱਥੇ ਹੈਗੇ ਆ, ਇਹ ਕਿਹੜਾ ਪਿੰਡ ਹੈ?
ਆਲੇ ਵਾਲਾ ਜੀ।
ਪਹਿਲਾਂ ਦਰਿਆ ਇੱਥੇ ਵਗਦਾ ਸੀ?
ਪਹਿਲਾਂ ਦਰਿਆ ਜਿੱਧਰ ਅੱਗੇ, ਹਾਂ, ਇੱਥੇ ਵਗਦਾ ਸੀ।
ਹਾਂਜੀ। ਜੀ।
ਇਹ ਉੱਨੀ ਸੌ ਅਠਾਸੀ ਜਿਹੜਾ ਵੱਡਾ ਫਲੱਡ ਆਇਆ, ਉਦੋਂ ਛੱਡ ਕੇ ਇਸ ਤੋਂ ਉਹ ਤਿੰਨ ਕਿਲੋਮੀਟਰ ਅੱਗੇ ਚਲੇ ਗਿਆ ਜੀ।
ਹੂੰ। ਤੇ ਹੁਣ ਇੱਥੇ
ਰਾਸ਼ਨ ਪਾਣੀ ਪਹੁੰਚ ਰਿਹਾ ਜੀ, ਪਹੁੰਚ ਸਰਕਾਰੀ ਸੰਸਥਾ ਦਾ ਨਹੀਂ, ਮਤਲਬ ਜਿਹੜਾ ਸੰਪਰਦਾ ਦਾ, ਸਮਾਜ ਸੇਵਾ ਦਾ, ਕਲੱਬਾਂ ਦਾ, ਮਤਲਬ ਪਿੰਡ ਵਾਈਜ਼, ਤੇ ਜਿਹੜਾ ਸਰਕਾਰ ਦੀ ਆ ਉਹ ਨਕਾਮੀ ਆ ਜੀ।
ਹਾਂਜੀ, ਸੰਗਤਾਂ ਦਾ। ਹੂੰ। ਹਾਂਜੀ। ਜੀ। ਹੂੰ ਹੂੰ। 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 ਤਾਂ ਇੱਥੇ ਹੁਣ ਹੂੰ ਹੂੰ।
ਇੱਥੇ ਜਾਰੀ ਚਾਰੇ ਦੀ ਜ਼ਰੂਰ ਤੇ ਕੋਈ ਮੋੜੋ ਸੇਬੇ ਦਾ ਪ੍ਰਬੰਧ, ਜਿਸ ਤਰ੍ਹਾਂ ਖਾਦ ਬੀਜ ਤੇਲ ਦਾ ਪ੍ਰਬੰਧ ਹੋ ਸਕੇ, ਉਹਦੀ ਲੋੜ ਆ ਜੀ।
ਠੀਕ। ਠੀਕ।
ਕਿਉਂਕਿ ਇਸ ਤਰ੍ਹਾਂ ਵੀ ਇਸ ਬਾਅਦ ਜਿਸ ਤਰ੍ਹਾਂ ਹੁਣ ਆੜ੍ਹਤੀਆਂ ਨੇ ਪਿੱਛੇ ਪੈਸਾ ਟੱਕਾ ਦਿੱਤਾ, ਗਾਂਹ ਲੋਕਾਂ ਨੂੰ ਲਾਗੇ ਨਹੀਂ ਲਾਉਣਾ ਕਿ ਵੀ ਮਤਲਬ ਪਿੱਛੇ ਗਿਆ ਹੀ ਕੋਈ ਨਹੀਂ, ਫਸਲ ਹੀ ਕੋਈ ਨਹੀਂ ਗਈ।
ਹੂੰ।
ਪਰ ਸਾਡੇ ਕੁਛ ਆੜ੍ਹਤੀਆਂ ਵੀਰਾਂ ਨੇ ਨਾ ਇਸ ਤਰ੍ਹਾਂ ਕੀਤਾ ਵਾ ਕਿ ਜੋ ਛੇ ਮਹੀਨੇ ਦਾ ਪਿੱਛੇ ਵਿਆਜ ਉਹ ਛੱਡਤਾ ਜੀ।
ਹੂੰ। ਹਾਂਜੀ। ਠੀਕ ਹੈ।
ਇੱਕ ਦੋ ਨੇ ਮਤਲਬ ਮੱਲਾਂ ਵਾਲੇ ਆੜ੍ਹਤੀਏ ਸੀ, ਜਿਹੜੇ ਜ਼ਿਮੀਂਦਾਰ ਭਰਾ ਸੀ, ਉਹਨਾਂ ਨੇ ਮਤਲਬ ਇਹ ਸਟੈਪ ਲਿਆ ਵਾ।
ਚਲੋ ਵਧੀਆ ਕੀਤਾ, ਹਾਂ, ਜੋ ਇੰਨੇ ਜੋਗੇ ਆ, ਹਾਂ। ਹੂੰ। ਹੂੰ।
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਠੀਕ ਹੈ।
ਅਸੀਂ ਇਹ ਹਰੇਕ ਆੜ੍ਹਤੀਏ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਹੜ੍ਹ ਪੀੜਤ ਲੋਕ ਆ, ਉਹਨਾਂ ਦਾ ਕਮ ਸੇ ਕਮ ਤੁਸੀਂ ਵਿਆਜ ਛੇ ਮਹੀਨੇ ਦਾ ਮਾਫ਼ ਕਰੋ ਤੇ ਅੱਗੇ ਉਹਨਾਂ ਨੂੰ ਫਸਲਬਾੜੀ ਪਾਲਣ ਵਾਸਤੇ ਉਹਨਾਂ ਦੀ ਸਹਾਇਤਾ ਕਰੋ ਜੀ।
ਠੀਕ। ਠੀਕ। ਸਾਡੇ ਜਿਹੜੇ ਪਸ਼ੂ ਡੰਗਰ ਸੀ ਹੁਣ ਇੱਥੇ ਹੀ ਆ ਕਿ ਬਾਹਰ ਅੰਦਰ ਕਿਤੇ ਕੀਤੀ ਹੈ?
ਲਗਭਗ ਇੱਥੇ ਆ ਜੀ, ਨੱਬੇ ਪਰਸੈਂਟ ਇੱਥੇ ਆ, ਦਸ ਪਰਸੈਂਟ ਜਿਹੜੇ ਲੋਕ ਉਹ ਬੰਦ ਤੇ ਆ ਜੀ।
ਹੂੰ। ਹੂੰ। ਆਏ ਹੋਏ ਪਿੱਛੇ ਫਿਰ ਕਿੱਦਾਂ ਪਹੁੰਚਦਾ ਇੱਥੇ ਸਮਾਨ?
ਇੱਥੇ ਬੇੜੀਆਂ ਦੇ ਰਾਹੀਂ ਪਹੁੰਚਦਾ ਰਿਹਾ ਜੀ।
ਹੂੰ, ਠੀਕ ਹੈ।
ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਦੀ ਦਾਸਤਾਨ, ਪੰਜਾਬੀ ਸੱਭਿਆਚਾਰ ਦੀ ਗੌਰਵਮਈ ਤਸਵੀਰ, ਸੱਤ ਸਮੁੰਦਰੋਂ ਪਾਰ ਵਾਪਰਦੀਆਂ ਘਟਨਾਵਾਂ, ਕਲਾਕਾਰੀ ਦੇ ਖੇਤਰ ਦੀ ਵਾਰਤਾਲਾਪ, ਰਾਜਨੀਤੀ ਵਿੱਚ ਭਖਦੇ ਮਸਲੇ, ਖੇਡਾਂ ਵਿੱਚ ਮਾਰੀਆਂ ਮੱਲਾਂ, ਵਿਗਿਆਨਕ ਖੋਜਾਂ ਤੇ ਝਾਤ, ਘਰ ਪਰਿਵਾਰ, ਸਿੱਖਿਆ ਸੰਸਾਰ, ਨਾਰੀ ਸੰਸਾਰ, ਬਾਲਵਾੜੀ ਤੇ ਉੱਚ ਪਾਏ ਦਾ ਪੰਜਾਬੀ ਸਾਹਿਤ। ਅੰਤਰਰਾਸ਼ਟਰੀ ਪੰਜਾਬੀ Magazine ਮਹਿਕ ਵਤਨ ਦੀ।